ਮੈਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਫਗਵਾੜੇ ਦੇ ਵਿੱਚ ਵਰਕਰ ਲੈ ਕੇ ਇਕੱਠੇ ਹੋਏ, ਅੱਜ ਕੀ ਗੱਲ ਹੈ ਇੱਥੇ?
ਅੱਜ ਪੂਰੇ ਪੰਜਾਬ ਦੇ ਸੰਗਠਨ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਪੰਜਾਬ ਦੇ ਜਿਹੜੇ ਆ ਪਾਰਟੀ ਦੇ ਨਵ ਨਿਯੁਕਤ ਜਿਹੜੇ ਪ੍ਰਧਾਨ ਬਣਾਏ ਗਏ ਆ, ਅਮਨ ਅਰੋੜਾ ਜੀ ਤੇ ਉਪ ਪ੍ਰਧਾਨ ਸ਼ੈਰੀ ਕਲਸੀ ਜੀ, ਉਹ ਜਿਹੜੇ ਹੈਗੇ ਆ ਉਹਨਾਂ ਨੇ ਜਿਹੜਾ ਹੈਗਾ ਪ੍ਰਧਾਨਗੀ ਮਿਲਣ ਤੋਂ ਬਾਅਦ ਆਪਣਾ ਜਿਹੜਾ ਹੈਗਾ ਉਹ ਦਰਬਾਰ ਸਾਹਿਬ ਜਾ ਰਹੇ ਆ ਮੱਥਾ ਟੇਕਣ ਲਈ, ਔਰ ਨਾਲ ਦੀ ਨਾਲ ਉਹਨਾਂ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ ਕਿ ਉਹ ਆਪਣੇ ਜਿਹੜੇ ਸੰਗਠਨ ਦੇ ਸਾਥੀਆਂ ਨੂੰ ਮਿਲਦੇ ਹੋਏ ਜਾ ਰਹੇ ਆ।
ਹਾਂਜੀ,
ਜਿਹੜੇ ਵੀ ਹਲਕੇ ਦੇ ਵਿੱਚੋਂ ਗੁਜ਼ਰਨਗੇ, ਉੱਥੇ ਉਹ ਉਹਨਾਂ ਦੇ ਆਪਣੇ ਸੰਗਠਨ ਦੇ ਜਿੰਨੇ ਵੀ ਸਾਥੀ ਮੌਜੂਦ ਨੇ ਉਹਨਾਂ ਨੂੰ ਮਿਲਣਗੇ। ਔਰ ਅਸੀਂ ਵੀ ਪੂਰਾ ਜਿਹੜਾ ਇੱਥੇ ਹੈਗਾ ਸਾਰੇ ਸੰਗਠਨ ਵੱਲੋਂ, ਫਗਵਾੜਾ ਦੀ ਸਾਰੀ ਟੀਮ ਵੱਲੋਂ ਉਹਨਾਂ ਦਾ ਸਵਾਗਤ ਲਈ ਜਿਹੜਾ ਹੈਗਾ ਬੜਾ ਇੰਤਜ਼ਾਮ ਕੀਤਾ ਗਿਆ। ਬਹੁਤ ਜਿਹੜੇ ਵਰਕਰ ਹੈਗੇ ਬੜੇ ਖੁਸ਼ ਹੈ ਕਿ ਅੱਜ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਬਣੇ ਆ ਉਹ ਉਹਨਾਂ ਨੂੰ ਅੱਜ ਮਿਲਣ ਆ ਰਹੇ ਆ।
ਠੀਕ ਹੈ ਜੀ। ਮੈਂ ਤਾਂ ਕੁਝ ਪੁਰਾਣੀਆਂ ਗੱਲਾਂ ਤੁਹਾਡੇ ਨਾਲ ਕਰਨਾ ਚਾਹੁੰਦਾ, ਜਿਵੇਂ ਕਿ ਤੁਹਾਨੂੰ ਪੰਜਾਬ ਨੇ ਨਾ ਫੁੱਲਾਂ ਵਾਂਗੂ ਸਿਰ ਤੇ ਬਿਠਾਇਆ ਕਿ ਜਿੰਨਾ ਪੰਜਾਬ ਕੰਮ ਚਾਹੁੰਦਾ ਸੀ ਉਨੇ ਨਹੀਂ ਕਰ ਸਕੇ।
ਜੀ।
ਜਿਵੇਂ ਐਮਐਸਸੀ ਕਹਿੰਦੇ ਐਮਐਸਪੀ ਜਲਦੀ ਅਸੀਂ ਲਾਗੂ ਕਰ ਦੇਵਾਂਗੇ ਜਾਂ ਬੇਰੁਜ਼ਗਾਰ ਬੇਰੁਜ਼ਗਾਰੀ ਖਤਮ ਕਰਾਂਗੇ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਬੇਰੋਜ਼ਗਾਰੀ ਦੀ ਗੱਲ ਤਾਂ ਇੱਦਾਂ ਹੈ ਜੀ, ਤੁਸੀਂ ਯਕੀਨ ਕਰੋ ਵੀ ਸਿਰਫ ਢਾਈ ਸਾਲ ਦੀ ਸਰਕਾਰ ਆ ਔਰ ਕੱਲ੍ਹ ਦੀ ਜਿਹੜੀਆਂ ਹੈਗੀਆਂ ਪੀਐਸਪੀਐਲ ਦੀਆਂ ਜਿਹੜੀਆਂ ਜੌਬ ਦਿੱਤੀਆਂ ਹੈਗੀਆਂ ਲਗਭਗ ਤੇਰਾਂ ਹਜ਼ਾਰ, ਉਸ ਤੋਂ ਪਹਿਲਾਂ ਜੇ ਦੇਖੀਏ ਲਗਭਗ ਪੰਤਾਲੀ ਹਜ਼ਾਰ ਪਹਿਲਾਂ ਨੌਕਰੀਆਂ ਹੋ ਚੁੱਕੀਆਂ, ਤੇ ਮਿਲਾ ਕੇ ਲਗਭਗ ਪੰਜਾਹ ਹਜ਼ਾਰ ਦਾ ਅੰਕੜਾ ਜਿਹੜਾ ਲਗਭਗ ਹੋ ਚੱਲਾ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਕੋਈ ਸਰਕਾਰ ਇੱਦਾਂ ਦੀ ਨਹੀਂ ਕਿ ਜਿਹਨੇ ਇੰਨੀ ਜਲਦੀ ਜਿਹੜਾ ਹੈਗਾ ਉਹ ਜਿਹੜੇ ਆਪਣੇ ਵਾਅਦੇ ਪੂਰੇ ਕੀਤੇ ਆ। ਔਰ ਸਭ ਤੋਂ ਵੱਡਾ ਵਾਅਦਾ ਸੀਗਾ ਬਿਜਲੀ ਦੇ ਬਿੱਲਾਂ ਦਾ, ਉਹ ਆਉਂਦੇ ਸਾਰ ਹੀ ਅਸੀਂ ਪੂਰਾ ਕੀਤਾ ਸੀਗਾ। ਔਰ ਲਗਾਤਾਰ ਜਿਹੜਾ ਹੈਗਾ ਕਰਪਸ਼ਨ ਤੇ ਨੱਥ ਪਾਈ ਜਾ ਰਹੀ ਹੈ, ਲਗਾਤਾਰ ਜਿਹੜਾ ਨਸ਼ੇ ਦੇ ਜਿਹੜਾ ਵਪਾਰ ਆ ਉਹਦੇ ਉੱਪਰ ਵੀ ਬਹੁਤ ਵੱਡੀ ਜਿਹੜੀ ਆ ਸੱਟ ਮਾਰੀ ਆ ਸੀਐਮ ਸਰਕਾਰ ਨੇ। ਸੋ ਹਰ ਚੀਜ਼ ਨੂੰ ਸਮਾਂ ਲੱਗਦਾ ਹੈ ਜੀ। ਸਾਡੀ ਸਰਕਾਰ ਦੀ ਨੀਅਤ ਸਾਫ਼ ਆ, ਵਧੀਆ ਤਰੀਕੇ ਨਾਲ ਚੱਲ ਰਹੇ ਆ। ਜਦ ਤੱਕ ਪੰਜ ਸਾਲ ਪੂਰੇ ਹੋਣਗੇ ਆਪ ਮੁਹਾਰੇ ਲੋਕ ਕਹਿਣਗੇ ਵੀ ਇਹੀ ਸਰਕਾਰ ਦੁਬਾਰਾ ਸਾਨੂੰ ਚਾਹੀਦੀ ਹੈ।
ਨਸ਼ੇ ਦੇ ਠੇਕੇ ਜਿਹੜੇ ਅਕਾਲੀਆਂ ਦੇ ਕਾਂਗਰਸ ਦੇ ਟਾਈਮ ਚੱਲਦੇ ਸੀ, ਉਹ ਉਵੇਂ ਹੀ ਚੱਲੀ ਜਾ ਰਿਹਾ, ਅਜੇ ਬੰਦ ਨਹੀਂ ਹੋ ਸਕੇ।
ਦੇਖੋ, ਇਹ ਜੜ੍ਹਾਂ ਜਿਹੜੀਆਂ ਹੁੰਦੀਆਂ ਨਾ ਇਹਨਾਂ ਇੱਦਾਂ ਦੀਆਂ, ਇਹ ਬੜੀਆਂ ਡੂੰਘੀਆਂ ਜੜ੍ਹਾਂ ਇਸ ਚੀਜ਼ ਦੀਆਂ ਬਣ ਚੁੱਕੀਆਂ।
ਜੜ੍ਹਾਂ ਤਾਂ ਡੂੰਘੀਆਂ ਹੁੰਦੀਆਂ ਜੀ।
ਜੇ ਕੋਈ ਵੀ ਦਰਖਤ ਛੋਟਾ ਵੀ ਹਿਲਾਉਣਾ ਹੋਵੇ ਨਾ ਤਾਂ ਜੜ੍ਹਾਂ ਜਿਹੜੀਆਂ ਆ ਉਹ ਬਹੁਤ ਦੂਰ ਤੱਕ ਫੈਲੀਆਂ ਹੁੰਦੀਆਂ।
ਹਾਂਜੀ, ਠੀਕ ਹੈ ਜੀ।
ਸੋ ਮਨਸ਼ਾ ਸਹੀ ਹੋਣੀ ਚਾਹੀਦੀ ਆ।
ਹਾਂਜੀ,
ਪਾਰਟੀ ਦੀ ਮਨਸ਼ਾ ਬਿਲਕੁਲ ਕਲੀਅਰ ਹੈ। ਵੱਡੇ ਪੱਧਰ ਤੇ ਸਰਕਾਰ ਖੁਦ ਵੀ ਔਰ ਪੁਲਿਸ ਪ੍ਰਸ਼ਾਸਨ ਵੱਡੇ ਵੱਡੇ ਉਪਰਾਲੇ ਕਰਕੇ ਕਾਸੋ ਆਪਰੇਸ਼ਨ ਚਲਾ ਕੇ ਪੂਰੀ ਕੋਸ਼ਿਸ਼ ਕਰ ਰਹੇ ਆ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਇਸ ਕੋਹੜ ਨੂੰ ਵੱਢਿਆ ਜਾਵੇ।
ਕਿਉਂਕਿ ਹੁਣੇ ਹੁਣੇ ਚਾਰ ਵਿਧਾਨ ਸਭਾ ਜ਼ਿਮਨੀ ਚੋਣਾਂ ਹੋ ਕੇ ਹਟੀਆਂ, ਉਹਨਾਂ ਚੋਂ ਤਿੰਨ ਸੀਟਾਂ ਜਿਹੜੀ ਆ ਮਾਨ ਸਰਕਾਰ ਲੈ ਗਈ ਆ। ਇਹ ਬਹੁਤ ਖੁਸ਼ੀ ਦੀ ਗੱਲ ਆ, ਲੋਕਾਂ ਨੇ ਫੇਰ ਤੁਹਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ ਕਿ ਆਉਣ ਵਾਲਾ ਸਮਾਂ ਫਿਰ ਕਿੱਦਾਂ ਦਾ ਰਹੂਗਾ ਜੀ?
ਦੇਖੋ, ਆਉਣ ਵਾਲਾ ਸਮਾਂ ਆਪਾਂ ਕਹਿ ਸਕਦੇ ਜਿਹੜੀਆਂ ਚਾਰ ਜਿਮਨੀ ਚੋਣਾਂ ਹੋਈਆਂ ਹੈ ਉਹਦੇ 'ਚ ਇਹ ਸੈਮੀਫਾਈਨਲ ਮੰਨਿਆ ਸੀ ਅਸੀਂ, ਠੀਕ ਹੈ ਨਾ, ਔਰ ਪਬਲਿਕ ਨੇ ਸਾਡਾ ਜਿਹੜਾ ਹੈਗਾ ਸੌ ਪਰਸੈਂਟ ਸਾਥ ਦਿੱਤਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤਿੰਨ ਤਾਂ ਅਸੀਂ ਬਿਲਕੁਲ ਕਲੀਅਰ ਗਏ ਆ, ਚੌਥੀ ਵੀ ਸਾਡੇ ਆਪਸੀ ਜੇ ਸਾਡਾ ਥੋੜਾ ਜਿਹਾ ਹੋਰ ਪਿਆਰ, ਕਿਉਂਕਿ ਉਹ ਵੀ ਸਾਡਾ ਸਾਥੀ ਸੀਗਾ, ਕਿਤੇ ਨਾ ਕਿਤੇ ਕਈ ਵਾਰ ਕੀ ਹੁੰਦਾ ਹੈ ਕਿ ਮਨ ਮੁਟਾਵ ਹੋ ਜਾਂਦਾ ਹੈ, ਪਰ ਅਸੀਂ ਵੀ ਉਹਨੂੰ ਜਿੱਤੇ ਮੰਨਦੇ ਹਾਂ ਸੀਟ ਨੂੰ, ਕਿਉਂਕਿ ਪਬਲਿਕ ਨੇ ਵੋਟ ਆਮ ਆਦਮੀ ਪਾਰਟੀ ਨੂੰ ਹੀ ਪਾਈ ਆ।
ਹਾਂਜੀ।
ਸੋ ਸਾਡਾ ਤਾਂ ਇਹ ਸਿਸਟਮ ਹੈ ਵੀ ਜਿੱਦਾਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਬਾਨਵੇਂ ਜਿੱਤੀਆਂ ਸੀਗੀਆਂ, ਸਤਾਈ ਦੇ ਵਿੱਚ ਸਾਡਾ ਰਿਕਾਰਡ ਵੀ ਸੌ ਪਲੱਸ ਜਾਵਾਂਗੇ ਅਸੀਂ।
ਹਾਂਜੀ। ਠੀਕ ਹੈ, ਇਸੇ ਮਿਸ਼ਨ ਲੈ ਕੇ ਅੱਗੇ ਤੁਰੇ ਹੋਏ।
ਬਿਲਕੁਲ ਜੀ।
Thank you ਜੀ ਵੈਰੀ ਮੱਚ।
ਜਿੰਦਾਬਾਦ, ਜਿੰਦਾਬਾਦ,
ਇਨਕਲਾਬ, ਇਨਕਲਾਬ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਸ੍ਰੀ ਅਰਵਿੰਦ ਕੇਜਰੀਵਾਲ ਸ੍ਰੀ ਅਰਵਿੰਦ ਕੇਜਰੀਵਾਲ
ਜਿੰਦਾਬਾਦ, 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 ਜਿੰਦਾਬਾਦ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕੇਜਰੀਵਾਲ ਤੇਰੀ ਸੋਚ ਤੇ
ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ,
ਭਗਵੰਤ ਮਾਨ ਜੀ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਰਵਿੰਦ ਕੇਜਰੀਵਾਲ ਪੰਜਾਬ ਪ੍ਰਧਾਨ ਅਮਨ ਅਰੋੜਾ ਸ਼ਹਿਰ ਕਲਸੀ ਸਾਹਿਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਆਮ ਆਦਮੀ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।